ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਮੇਰੇ ਵੱਲੋਂ ਪਿਆਰ ਭਰੀ ਤੁਹਾਨੂੰ। ਆਹ ਤੁਹਾਡੀ ਯੂਟਿਊਬਰ ਵੇਖ ਲਓ ਜੀ, ਠੀਕ ਨਾ, ਭਾਂਡੇ ਧੋਣ। ਆ ਇੰਨੇ ਭਾਂਡੇ ਇਕੱਲੀ ਖਾਂਦੀ ਆ, ਮਾਂਜਣੇ ਪੈਂਦੇ ਨੇ ਇਕੱਲੀ ਨੂੰ। ਤੇ ਵਿੱਚ ਤੁਹਾਡੇ ਨਾ ਕਿਸੇ ਭਾਜੀ ਦਾ ਫੋਨ ਆ ਗਿਆ, ਕੇ ਵੀ ਸਿੱਧੂ ਜੈਂਤੀਪੁਰ।
ਫੇਰ?
ਤੇ ਮੈਂ ਤਾਂ ਕਰਤਾ ਜੇ। ਥੋੜ੍ਹੀ ਜਿਹੀ ਟੈਨਸ਼ਨ ਪਈ ਆ simmi ਨੂੰ, 2-4 ਦਿਨ ਹੋ ਗਏ।
ਦੱਸਿਓ ਨਾ, ਦੱਸਿਓ ਨਾ।
ਤੇ ਮੇਰੇ ਨਾਲ ਮੂੰਹ ਵੱਟ ਕੇ ਤੇ ਬੈਠੀ ਆ।
ਤੇ ਵਿਹਲੇ 9 ਵਜੇ ਤੇ ਇਹਨਾਂ ਨੇ ਘਰੇ ਜਾ ਨਹੀਂ ਸਕਦੇ।
ਤੇ ਤੁਸੀਂ ਵੀ ਸਾਰੇ ਜਣੇ ਕਮੈਂਟ 'ਚ ਦੱਸੋ, ਤੁਹਾਡੇ ਘਰ ਵੀ ਏਡੀ ਫੱਟੀ ਹੈਗੀ ਜਿੱਡੀ ਦੇ ਬੈਂਦੀ? ਵੇਟ ਜ਼ਿਆਦਾ ਹੋਣ ਕਰਕੇ ਇਹਦੇ ਕੋਲ ਪੈਰਾਂ ਭਾਰ ਨਹੀਂ ਬੈਠਾ। ਇਹ ਰਾਤ ਦੀ ਲੜੀ ਮੇਰੇ ਨਾਲ। ਮੂੰਹ ਵੱਟਿਆ ਆਂਦੀ, ਖੋਤੀ ਮੁੜ ਮੁੜ ਕੇ ਫਿਰ ਬੋਹੜ ਥੱਲੇ ਆਉਂਦੀ। ਤੇ ਖੋਤੀ ਦੀ ਵੀ ਲੋੜ ਪੈ ਹੀ ਗਈ ਤੈਨੂੰ ਹੁਣ।
ਇਹਨਾਂ ਨੇ ਕਿਹੜਾ ਫੇਮਸ ਨਹੀਂ ਹੋਣਾ, ਇਹਨਾਂ ਨੇ ਵੀ ਤਾਂ ਨਾਲ ਹੀ ਫੇਮਸ ਹੋਣਾ। ਇਹਨਾਂ ਨੂੰ ਵੀ ਤੇ ਮੇਰੇ ਕਰਕੇ ਸਾਰੇ ਜਾਣਨ ਲੱਗ ਗਏ। ਲੋੜ ਕਾਹਦੀ ਪੈ ਗਈ? ਲੋੜ ਤੇ ਪੈਂਦੀ ਰਹਿੰਦੀ ਫਿਰ ਕਿਸੇ ਨਾ ਕਿਸੇ ਨੂੰ, ਕਿਸੇ ਨਾ ਕਿਸੇ ਦੀ।
ਤੇ ਇੱਧਰ ਪਹਿਲਾਂ ਹੱਥ ਮਾਰ, ਪਰਾਤ ਜਿਹੀ ਭਰ ਲਈ ਆਪਣਾ ਟੱਬ ਜਿਹਾ, ਉਹਨੂੰ ਛੱਡ, ਇੱਧਰ ਧੋ ਪਹਿਲਾਂ। ਤੁਸੀਂ ਸੋਚਦੇ ਹੋਗੇ ਯੂਟਿਊਬਰਾਂ ਦੀ ਲਾਈਫ ਬੜੀ ਸੌਖੀ ਹੈ। ਆਹ ਜੇ ਯੂਟਿਊਬ ਧੋਂਦੇ ਪਏ ਭਾਂਡੇ। ਆਪਣੇ ਆਪ 'ਚ ਬਹੁਤ ਵੀ ਮਤਲਬ ਕਰਦੀ ਹੈ ਵੀ ਮੈਂ ਯੂਟਿਊਬਰ ਹਾਂ। ਲਾਇਆ ਨਾ ਭਾਂਡੇ ਧੋਣ ਨੂੰ, ਉਹਨੇ ਲਾਇਆ ਜੀ ਯੂਟਿਊਬਰ ਨੂੰ। ਕੋਈ ਦੱਸੋ ਕੋਈ ਆਪਣੇ ਦਿਲ ਦੀਆਂ ਗੱਲਾਂ।
ਹੈ ਨਹੀਂ ਮੇਰੇ ਦਿਲ 'ਚ ਕੋਈ ਵੀ ਗੱਲ, ਜਾਓ ਤੁਸੀਂ।
ਮੂਡ ਆਫ ਆ, ਬਸ ਅੱਥਰੂਆਂ ਦੀ ਘਾਟ ਆ, ਅੱਥਰੂ ਆਉਣ ਹੀ ਵਾਲੇ ਇਹਦੇ। ਵੇਖੋ ਜੀ, ਕਿੱਦਾਂ ਘੁਮਾ ਕੇ ਮਾਰਦੀ ਆ ਭਾਂਡੇ। ਇਹ ਵੇਖਿਓ, ਇਹ ਉਹ ਵੇਖੋ। ਬਸ ਥੋੜ੍ਹਾ ਜਿਹਾ ਨਾ ਰੋਣ ਦੀ ਘਾਟ ਹੈ ਇਹ।
ਮੈਨੂੰ ਕੀ ਲੋੜ ਰੋਣ ਦੀ?
ਮੂੰਹ ਵੇਖ ਲਓ, ਤੁਸੀਂ ਆਪ ਹੀ ਵੇਖ ਸਕਦੇ ਜੇ। ਹੁਣ ਬੋਲੋ ਕੁਝ।
ਕੀ ਬੋਲਾਂ?
ਤੁਹਾਡੀ ਫੈਨ ਫੋਲੋਇੰਗ ਡਿੱਕਣ ਡਈ ਆ।
ਤੁਹਾਡੇ ਵਰਗਾ ਸਾਥੀ ਹੋਏ ਤੇ ਫਿਰ ਰੋਣਾ ਹੀ ਹੈ, ਕੀ ਕਰਨਾ ਹੋਰ?
ਆ ਮੈਂ ਤੇ ਬਹੁਤ ਮਾੜਾ ਹਾਂ, ਨਸ਼ੇ ਕਰਕੇ ਤੈਨੂੰ ਕੁੱਟਦਾ।
ਇਹ ਝੂਠ ਝੂਠ ਚੰਗੇ ਬਣਦੇ ਜੇ, ਤੁਹਾਨੂੰ ਮੈਂ ਸਾਰਿਆਂ ਨੂੰ ਦੱਸਾਂ।
ਇਹ ਵੀ ਝੂਠ ਝੂਠ ਚ ਚੰਗੀ ਬਣਦੀ ਜੀ, ਤੁਹਾਨੂੰ ਮੈਂ ਸਾਰਿਆਂ ਨੂੰ ਦੱਸਾਂ।
ਇਹ ਮਾਸਾ ਨਹੀਂ ਜੇ ਚੰਗੇ।
ਇਹਦੇ ਮਗਰ ਵੀ ਨਾ ਲੱਗਿਓ।
ਇਹਨਾਂ ਦੇ ਮਗਰ ਵੀ ਨਾ ਲੱਗਿਓ। ਤੁਸੀਂ ਕਮੈਂਟਾਂ ਦੇ ਵਿੱਚ ਸਾਨੂੰ ਦੱਸਿਓ ਤੁਸੀਂ ਕਿਹਦੇ ਮਗਰ ਲੱਗਣਾ ਚਾਹੁੰਦੇ ਹੋ, ਇਹਨਾਂ ਦੇ ਜਾਂ ਮੇਰੇ। ਦੇਖਦੇ ਆ ਕਿਹਦੇ ਜ਼ਿਆਦਾ ਕਮੈਂਟ ਆਉਂਦੇ ਆ।
YouTube ਦੀ ਲਾਈਫ ਵੱਖਰੀ ਹੁੰਦੀ ਜੀ ਤੇ ਆਪਣੀ ਹਕੀਕਤ ਵਾਲੀ ਲਾਈਫ ਵੱਖਰੀ ਹੁੰਦੀ ਜੇ। ਸੋਚ ਕੇ ਕਮੈਂਟ ਕਰਿਓ ਤੁਸੀਂ ਸਾਰੇ।
ਨਹੀਂ ਨਹੀਂ, ਤੁਸੀਂ ਦੱਸਿਓ ਜ਼ਿਆਦਾ।
ਨਹੀਂ ਨਹੀਂ ਕਿਉਂ?
ਤੁਸੀਂ ਦੱਸਿਓ ਜ਼ਿਆਦਾ ਵੋਟਾਂ ਕਿਹਨਾਂ ਵੱਲ ਆ, ਇਹਨਾਂ ਵੱਲ ਕਿ ਮੇਰੇ ਵੱਲ? ਤੁਹਾਨੂੰ ਕੌਣ ਜ਼ਿਆਦਾ ਚੰਗਾ ਲੱਗਦਾ, ਮੈਂ ਜਾਂ ਇਹ?
ਸੋਚ ਕੇ ਵੇਖੋ ਸਹੀ ਤੁਸੀਂ। ਆ ਕੇ ਮੈਨੇਜਰ ਵੀ ਖਲੋ ਗਿਆ ਇਹਨਾਂ ਦਾ, ਭਾਂਡੇ ਡਈ ਧੋਣ। ਕੱਲੀ ਕੱਲੀ ਚੀਜ਼ ਚੈੱਕ ਕਰਦੇ ਨਾ ਇਹਦੀ, ਕਿ ਕਿਤੇ ਆਟਾ ਊਟਾ ਨਾ ਲੱਗਾ ਰਹਿ ਜੇ, ਕੋਈ ਦਾਲ ਸਬਜ਼ੀ ਨਾ ਲੱਗੀ ਰਹਿ ਜੇ।
ਕਰਨੀ ਪੈਂਦੀ ਆ।
ਤੁਸੀਂ ਵੇਖ ਸਕਦੇ ਜੇ ਵੀ ਪੂਰਾ ਮੂਡ ਆਫ ਹੋਇਆ ਪਿਆ ਵਾ ਸਾਡੀ ਆਪਣੀ Kahlon Savneet ਦਾ, Nakharo batale ਵਾਲੀ ਦਾ। ਤੁਸੀਂ ਵੇਖ ਸਕਦੇ ਜੇ। ਇਹ ਥੋੜੀ ਜਿਹੀ ਨਾ ਟੈਨਸ਼ਨ ਜੀ, ਤਾਂ ਕਰਕੇ ਇਹਦੇ ਕੋਲ ਵੀਡੀਓ ਨਹੀਂ ਬਣੀ। ਉਹ ਵੀ ਮੈਂ ਚੱਲਿਆ ਹਾਂ ਕੰਮ ਤੇ, ਤੇ ਮੈਂ ਤੇਰੀ ਵੀਡੀਓ ਬਣਾ ਦਾਂ ਕੋਈ, ਕਹਿੰਦੀ ਬਣਾ ਦਿਓ। ਆਪ ਆਵਾਜ਼ ਮਾਰ ਕੇ ਮੇਰਾ ਨਹੀਂ ਮਾਈਕ ਲਾ ਕੇ ਦਿਓ ਮੈਨੂੰ।
ਝੂਠੇ, ਸਾਰਾ ਝੂਠ ਬੋਲਦੇ ਜੇ।
ਕੋਈ ਝੂਠ ਨਹੀਂ ਜੇ, ਇਹ ਸੱਚੀ ਜੇ, ਹਕੀਕਤ ਜੇ।
ਤੁਸੀਂ ਸਾਰੇ ਜਣੇ ਕਮੈਂਟ ਕਰਕੇ ਦੱਸਿਓ ਜ਼ਿਆਦਾ ਵੋਟਾਂ ਕਿਹਨਾਂ ਵੱਲ ਆ, ਮੇਰੇ ਵੱਲ ਜਾਂ ਇਹਨਾਂ ਵੱਲ।
ਤੇ ਕਿਸੇ ਦਿਨ ਤੁਹਾਨੂੰ ਮੈਂ ਇਹਦੀ ਚੋਰੀ ਵਿਖਾਊਂਗਾ ਲੜਾਈ ਵੀ ਲੜਦੀ ਕਿੱਦਾਂ ਮੇਰੇ ਨਾਲ। ਇਹ ਤੁਹਾਡਾ ਮੇਰੇ ਨਾਲ ਵਾਅਦਾ ਜੇ। ਤੇ ਫਿਰ ਤੁਸੀਂ ਜੱਜ ਕਰਿਓ ਵੀ ਕੌਣ ਸਹੀ ਹੈ ਤੇ ਕੌਣ ਗਲਤ ਹੈ।
ਚੰਗਾ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਡੇ ਵੱਲੋਂ।